punjabilokkgeet ਇਕ ਲਪ ਸੂਰਮੇ ਦੀ। ਸੁਰਮਾ ਵਿਕਣਾ ਆਇਆ ਇਕ ਲਪ ਸੂਰਮੇ ਦੀ,
ਸ਼ਾਵਾ ਇਕ ਲਪ ਸੂਰਮੇ ਦੀ।
ਸੁਰਮਾ ਵਿਕਣਾ ਆਇਆ ਇਕ ਲਪ ਸੂਰਮੇ
ਦੀ, ਸ਼ਾਵਾ ਇਕ ਲਪ ਸੂਰਮੇ ਦੀ।
ਹੋਰਾਂ ਨੇ ਖਰੀਦਿਆ ਪੈਸਾ ਧੇਲੀ,
ਹੋਰਾਂ ਨੇ ਖਰੀਦਿਆ ਪੈਸਾ ਧੇਲੀ।
ਸੱਸ ਨੇ ਨੋਟ ਤੜਾਇਆ ਇਕ ਲਪ ਸੂਰਮੇ ਦੀ।
ਮੇਰੀ ਸੱਸ ਨੇ ਨੋਟ ਤੜਾਇਆ ਇਕ ਲਪ ਸੂਰਮੇ ਦੀ।
ਸੁਰਮਾ ਵਿਕਣਾ ਇਕ ਲਪ ਸੂਰਮੇ ਦੀ,
ਸ਼ਾਵਾ ਇਕ ਲਪ ਸੂਰਮੇ ਦੀ। ਸੁਰਮਾ ਵਿਕਣਾ ਆਇਆ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ।
ਹੋਰਾਂ ਨੇ ਪਾਇਆ ਸੁਰਮੇ ਦਾਨੀ,
ਹੋਰਾਂ ਨੇ ਪਾਇਆ ਸੁਰਮੇ ਦਾਨੀ।
ਮੇਰੀ ਸੱਸ ਨੇ ਘੜਾ ਭਰਾਇਆ ਇਕ ਲਪ ਸੂਰਮੇ ਦੀ। ਮੇਰੀ ਸੱਸ ਨੇ
ਘੜਾ ਭਰਾਇਆ ਇਕ ਲਪ ਸੂਰਮੇ ਦੀ।
ਸੁਰਮਾ ਵਿਕਣਾ ਆਇਆ
ਇਕ ਲਪ ਸੂਰਮੇ ਦੀ।
ਸੁਰਮਾ ਵਿਕਣਾ ਆਇਆ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ,
ਸ਼ਾਵਾ ਇਕ ਲਪ ਸੂਰਮੇ ਦੀ।
ਹੋਰਾਂ ਨੇ ਪਾਇਆ ਸੁਰਮਾ ਸਲਾਈ,
ਹੋਰਾਂ ਨੇ ਪਾਇਆ ਸੁਰਮਾ ਸਲਾਈ।
ਸੱਸ ਨੇ ਪਾਇਆ ਲਪੜਾ ਇਕ ਲਪ ਸੂਰਮੇ ਦੀ।
ਮੇਰੀ ਸੱਸ ਨੇ
ਪਾਇਆ ਲਫੜਾ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ। ਸੁਰਮਾ ਵਿਕਣਾ ਆਇਆ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ। ਸੁਰਮਾ ਵਿਕਣਾ ਆਇਆ
ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ।
ਹੋਰਾਂ ਦਿਖਾਇਆ ਸਖੀ ਸਹੇਲੀ,
ਹੋਰਾਂ ਦਿਖਾਇਆ ਸਖੀ ਸਹੇਲੀ।
ਸੱਸ ਨੇ ਸਹੁਰੇ ਨੂੰ ਦਿਖਾਇਆ ਇਕ ਲਪ ਸੂਰਮੇ ਦੀ।
ਮੇਰੀ ਸੱਸ ਨੇ
ਸਹੁਰੇ ਨੂੰ ਦਿਖਾਇਆ ਇਕ ਲਪ ਸੂਰਮੇ ਦੀ, ਸ਼ਾਵਾ
ਇਕ ਲਪ ਸੂਰਮੇ ਦੀ।
ਸੁਰਮਾ ਵਿਕਣਾ ਆਇਆ
ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ, ਸ਼ਾਵਾ ਇਕ ਲਪ ਸੂਰਮੇ ਦੀ।